ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੁਣ ਅਸੀਂ ਗੱਲ ਕਰਦੇ ਹਾਂ ਸਕੂਲ ਆਫ਼ ਐਮੀਨੈਂਸ ਅਮਲੋਹ ਦੇ ਪ੍ਰਿੰਸੀਪਲ ਸਾਹਿਬ ਨਾਲ। ਪ੍ਰਿੰਸੀਪਲ ਸਾਹਿਬ, ਤੁਹਾਡਾ ਇੱਕ ਵਿਦਿਆਰਥੀ ਅਨਿਰੁੱਧ ਸ਼ਰਮਾ, ਜੋ ਕਿ ਨੈਸ਼ਨਲ ਰਨਰ ਅਪ ਦਾ ਖਿਤਾਬ ਜਿੱਤ ਕੇ ਆਇਆ, ਤੁਹਾਡਾ ਉਸ ਬਾਰੇ ਕੀ ਕਹਿਣਾ ਹੈ?
ਇਸ ਬਾਰੇ ਇਹ ਆ ਜੀ, ਜਿਹੜੇ ਸਾਡਾ ਇਹ ਵਿਦਿਆਰਥੀ ਹੈ, ਇਹ ਨੌਵੀਂ ਕਲਾਸ ਦਾ ਐਮੀਨੈਂਸ ਸੈਕਸ਼ਨ ਦਾ ਵਿਦਿਆਰਥੀ ਆ ਤੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਵਿੱਚ ਇਹਨੇ ਪਹਿਲਾਂ ਬਲਾਕ ਲੈਵਲ ਤੇ, ਫਿਰ ਡਿਸਟ੍ਰਿਕਟ ਲੈਵਲ ਤੇ, ਫਿਰ ਸਟੇਟ ਲੈਵਲ ਤੇ ਫਸਟ ਪੋਜੀਸ਼ਨ ਹਾਸਲ ਕਰੀ ਸੀ ਤੇ ਸਟੇਟ ਲੈਵਲ ਤੋਂ ਬਾਅਦ ਫਿਰ ਇਹ ਇੰਡੀਆ ਲੈਵਲ ਤੇ ਗਿਆ, ਜੋ ਕਿ ਉੱਥੇ ਇਸ ਨੇ ਸੈਕੰਡ ਪੋਜੀਸ਼ਨ ਹਾਸਲ ਕਰੀ ਆ। ਇਸ ਨੇ ਸਾਡੇ ਸਕੂਲ ਦਾ, ਅਮਲੋਹ ਸ਼ਹਿਰ ਦਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦਾ, Punjab ਦਾ ਜਿਹੜਾ ਹੈਗਾ ਮਾਣ ਵਧਾਇਆ, ਸਿਰ ਉੱਚਾ ਕੀਤਾ ਹੈ। ਇਹ ਹੋਰ ਵਿਦਿਆਰਥੀਆਂ ਲਈ ਵੀ ਆਉਣ ਵਾਲੇ ਸਮੇਂ 'ਚ ਪ੍ਰੇਰਨਾ ਸਰੋਤ ਬਣੇਗਾ।
ਸਰ, ਜਿਸ ਤਰ੍ਹਾਂ ਦੇਖਦੇ ਆ ਅੱਜ ਕੱਲ੍ਹ ਵਿਦਿਆਰਥੀ ਸਕੂਲ ਚ ਆਉਂਦੇ ਨੇ, ਬਾਅਦ ਵਿੱਚ ਟਿਊਸ਼ਨ ਚਲੇ ਜਾਂਦੇ ਨੇ ਤੇ ਪੂਰਾ ਸਮਾਂ ਲੰਘ ਜਾਂਦਾ ਹੈ, ਉਹ ਸਪੋਰਟਸ ਤੇ ਸਰੀਰਕ ਗਤੀਵਿਧੀ ਨਹੀਂ ਕਰ ਪਾਉਂਦੇ, ਜਿਸ ਕਾਰਨ ਉਹ ਸਰੀਰਕ ਤੇ ਮਾਨਸਿਕ ਪੱਖੋਂ ਕਮਜ਼ੋਰ ਰਹਿ ਜਾਂਦੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਇਸ ਬਾਰੇ ਇਹ ਹੈ ਜੀ ਵੀ ਜਿਹੜੇ ਵਿਦਿਆਰਥੀ ਆਲ ਰਾਊਂਡਰ ਹੁੰਦੇ ਨੇ, ਉਹ ਪੜ੍ਹਾਈ ਦੇ ਨਾਲ ਨਾਲ ਖੇਡਾਂ 'ਚ ਵੀ ਹਿੱਸਾ ਲੈਂਦੇ ਨੇ। ਜਿਵੇਂ ਕਿ ਇਹ ਸਕੂਲ ਆ, ਇਸ ਸਕੂਲ ਦੇ ਵਿੱਚ ਹਾਕੀ ਗਰਾਊਂਡ ਆ ਤੇ ਹਾਕੀ ਦੀ ਟੀਮ ਆ ਤੇ ਜਿੱਥੇ ਲਗਭਗ ਸਾਡਾ ਡੇਢ ਸੌ ਵਿਦਿਆਰਥੀ ਸਵੇਰੇ ਸ਼ਾਮ ਪ੍ਰੈਕਟਿਸ ਕਰਦਾ। ਇਸ ਨਾਲ ਉਹਨਾਂ ਦਾ ਜਿਹੜਾ ਹੈਗਾ ਬੌਧਿਕ ਵਿਕਾਸ ਦੇ ਨਾਲ ਨਾਲ ਸਰੀਰਕ ਵਿਕਾਸ ਵੀ ਹੁੰਦਾ ਰਹਿੰਦਾ ਹੈ।
ਸਰ, ਜਿਹੜੇ ਆਪਣੇ Punjab ਵਿੱਚ ਸਕੂਲ ਆਫ਼ ਐਮੀਨੈਂਸ ਦੀ ਗਿਣਤੀ ਕਿੰਨੀ ਹੈ?
ਸਾਡੀ ਇਹ Punjab ਦੇ ਵਿੱਚ ਇੱਕ ਸੌ ਅਠਾਰਾਂ ਗਿਣਤੀ ਹੈ ਜੀ।
ਜਿਸ ਦੇ ਵਿੱਚੋਂ ਆਪਣੇ ਅਮਲੋਹ ਸਕੂਲ ਦਾ ਵਿਦਿਆਰਥੀ ਇੱਕ ਰਨਰ ਅਪ ਦੇ ਖਿਤਾਬ ਜਿੱਤ ਕੇ ਆਇਆ, ਤੁਹਾਡਾ ਅਹ, ਇਸ ਬਾਰੇ ਅੱਗੇ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਆਉਣ ਵਾਲੇ ਸਮੇਂ 'ਚ ਇਹ ਆ ਕਿ ਇਹ ਸਕੂਲ ਦੇ ਜਿਹੜੇ ਵਿਦਿਆਰਥੀ ਨੇ, ਉਹ ਹਰ ਫੀਲਡ ਵਿੱਚ ਹਿੱਸਾ ਲੈਂਦੇ ਨੇ ਤੇ ਮੱਲਾਂ ਵੀ ਮਾਰਦੇ ਨੇ। ਤੇ ਅਸੀਂ ਜਿੱਦੇ ਇਸ ਵਿਦਿਆਰਥੀ ਅਨਿਰੁੱਧ ਸ਼ਰਮਾ ਦਾ ਸਵਾਗਤ ਕੀਤਾ ਮੁੰਬਈ ਤੋਂ ਵਾਪਸ ਆਉਣ ਤੇ, ਉੱਦੇ ਅਸੀਂ ਸਟੇਜ ਤੋਂ ਸਾਰੇ ਵਿਦਿਆਰਥੀਆਂ ਨੂੰ ਇਸ ਤੋਂ ਸੇਧ ਲੈਣ ਲਈ ਕਿਹਾ ਅਤੇ ਆਪਣੀ ਆਪਣੀ ਕਲਾ ਦੇ ਵਿੱਚ ਸਖਤ ਮਿਹਨਤ ਕਰਕੇ ਉਹਦੇ ਵਿੱਚ ਕੋਈ ਮੁਕਾਮ ਹਾਸਲ ਕਰਨ ਲਈ ਕਿਹਾ ਅਤੇ ਉਹਨਾਂ ਸਾਰੇ ਵਿਦਿਆਰਥੀਆਂ ਨੂੰ ਇਹ ਕਿਹਾ ਕਿ ਜੇ ਅਨਿਰੁੱਧ ਸ਼ਰਮਾ ਨੈਸ਼ਨਲ ਲੈਵਲ ਤੇ ਅਚੀਵਮੈਂਟ ਕਰ ਸਕਦਾ ਤਾਂ ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਇਸ ਤੋਂ ਸੇਧ ਲਵੋ ਤੇ ਆਪਣੇ ਆਪਣੇ ਟੈਲੈਂਟ ਦੇ ਫੀਲਡ ਵਿੱਚ ਅੱਗੇ ਵਧੋ।
ਸਰ, ਅਨਿਰੁੱਧ ਸ਼ਰਮਾ ਨੂੰ ਸਕਾਲਰਸ਼ਿਪ ਜਾਂ ਪ੍ਰਾਈਜ਼ ਵੱਲੋਂ ਕੀ ਕੁਝ ਮਿਲਿਆ?
ਦੇਖੋ ਜੀ, ਜਿਹੜਾ ਇਹਨਾਂ ਅਹ, ਬੰਬਈ ਸੰਸਥਾ ਨੇ ਦਿੱਤਾ ਹੈ, ਉਹ ਇਸ ਨੂੰ ਚੌਵੀ ਹਜ਼ਾਰ ਰੁਪਇਆ ਦਿੱਤਾ ਹੈ ਸਕਾਲਰਸ਼ਿਪ ਦੇ ਤੌਰ ਤੇ। ਬਾਕੀ ਅਸੀਂ ਆਪਣੇ Punjab ਸਕੂਲ ਐਜੂਕੇਸ਼ਨ ਬੋਰਡ ਨਾਲ ਵੀ ਕੰਟੈਕਟ ਕੀਤਾ ਹੈ, ਮੈਨੇਜਰ ਸਾਹਿਬ ਜੋ ਫਤਿਹਗੜ੍ਹ ਸਾਹਿਬ ਖੇਤਰੀ ਦਫ਼ਤਰ ਦੇ ਨੇ, ਉਹਨਾਂ ਦੇ ਰਾਹੀਂ ਤੇ ਜ਼ਿਲ੍ਹਾ ਸਿੱਖਿਆ ਅਫਸਰ ਫਤਿਹਗੜ੍ਹ ਸਾਹਿਬ ਦੇ ਰਾਹੀਂ ਅਸੀਂ ਸਿੱਖਿਆ ਵਿਭਾਗ ਨਾਲ ਵੀ ਕੰਟੈਕਟ ਕੀਤਾ ਤੇ ਸਿੱਖਿਆ ਵਿਭਾਗ ਨੂੰ ਅਸੀਂ ਲੈਟਰ ਲਿਖੇ ਨੇ। ਬਾਕੀ ਉਹਨਾਂ ਦਾ ਜਵਾਬ ਆਉਣਾ ਹਾਲੇ ਬਾਕੀ ਆ ਤੇ ਮੈਨੂੰ ਉਮੀਦ ਆ ਕਿ ਸਿੱਖਿਆ ਵਿਭਾਗ Punjab ਤੇ Punjab ਸਕੂਲ ਐਜੂਕੇਸ਼ਨ ਬੋਰਡ ਮੋਹਾਲੀ ਅਤੇ ਐਸਸੀਈਆਰਟੀ ਜੋ ਹੈ, ਉਹ ਇਸ ਵਿਦਿਆਰਥੀ ਨੂੰ ਜ਼ਰੂਰ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਮਾਣ ਸਨਮਾਨ ਦੇਵੇਗੀ। ਤੇ ਅਸੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨਾਲ ਵੀ ਕੰਟੈਕਟ ਕਰ ਰਹੇ ਹਾਂ ਅ, ਜ਼ਿਲ੍ਹਾ ਸਿੱਖਿਆ ਅਫਸਰ ਫਤਿਹਗੜ੍ਹ ਸਾਹਿਬ ਦੇ ਰਾਹੀਂ, ਤੇ ਉਹ ਵੀ ਇਸ ਵਿਦਿਆਰਥੀ ਦਾ ਮਾਣ ਸਨਮਾਨ ਕਰਨਗੇ।
ਸਰ, ਮੈਂ ਅਜੇ ਕੁਮਾਰ ਅਮਲੋਹ ਤੇ ਇੰਡੀਅਨ ਟੀਵੀ ਨਿਊਜ਼ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ।
Thank you.
ਹੁਣ ਅਸੀਂ ਗੱਲ ਕਰ ਰਹੇ ਹਾਂ ਅਨਿਰੁੱਧ ਸ਼ਰਮਾ ਜੀ ਦੇ ਪਿਤਾ ਜੀ ਨਾਲ। ਹਾਂਜੀ ਸਰ, ਤੁਹਾਡਾ ਬੇਟਾ ਇੱਕ ਨੈਸ਼ਨਲ ਅਵਾਰਡ ਜਿੱਤ ਕੇ ਆਇਆ ਹੈ, ਤੁਹਾਨੂੰ ਕਿੰਨਾ ਕੁ ਫਖਰ ਤੇ ਮੈਂ- ਮਾਣ ਮਹਿਸੂਸ ਹੋ ਰਿਹਾ?
ਸਰ, ਮੇਰੇ ਲਈ ਨਿੱਜੀ ਤੌਰ ਦੇ ਉੱਤੇ, ਮੇਰੇ ਪਰਿਵਾਰ ਲਈ, ਸਾਡੇ ਇਸ ਇਲਾਕੇ ਲਈ ਇਹ ਬੇਹੱਦ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਮੇਰਾ ਬੇਟਾ ਅਨਿਰੁੱਧ ਸ਼ਰਮਾ ਨੈਸ਼ਨਲ ਸਾਇੰਸ ਸੈਂਟਰ ਮੁੰਬਈ ਵਿਖੇ ਹੋਏ ਨੈਸ਼ਨਲ ਪੱਧਰ ਦੇ ਸੈਮੀਨਾਰ ਦੇ ਵਿੱਚ, ਨੈਸ਼ਨਲ ਪੱਧਰ ਦੇ ਕੰਪੀਟੀਸ਼ਨ ਦੇ ਵਿੱਚ ਰਨਰ ਅਪ ਦੇ ਤੌਰ ਦੇ ਉੱਤੇ ਆਪਣੀ ਪੋਜੀਸ਼ਨ ਹਾਸਲ ਕਰਕੇ ਵਾਪਸ ਆਇਆ। ਸੋ ਇਸ ਗੱਲ ਦੇ ਲਈ ਅਸੀਂ ਬੇਹੱਦ ਮਾਣ ਤੇ ਫਖਰ ਮਹਿਸੂਸ ਕਰਦੇ ਹਾਂ।
ਤੁਸੀਂ ਅਨਿਰੁੱਧ ਸ਼ਰਮਾ ਜੀ ਦੇ ਆਉਣ ਵਾਲੇ ਫਿਊਚਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਇੱਕ ਅਜਿਹਾ ਵਿਦਿਆਰਥੀ ਹੈ ਜਿਹਨੂੰ ਅੱਜ ਤੱਕ ਕਦੇ ਇਹ ਗੱਲ ਕਹਿਣ ਦੀ ਲੋੜ ਮਹਿਸੂਸ ਨਹੀਂ ਹੋਈ ਵੀ ਤੂੰ ਉੱਚ ਕਿਤਾਬ ਚੱਕ ਤੇ ਪੜ੍ਹ ਲਾ। ਇਹ ਆਪਣੇ ਆਪ ਹਮੇਸ਼ਾ ਹੀ, ਚਾਹੇ ਉਹ ਪੜ੍ਹਾਈ ਦਾ ਖੇਤਰ ਹੋਵੇ, ਚਾਹੇ ਖੇਡਾਂ ਦਾ ਖੇਤਰ ਹੋਵੇ, ਭਾਵੇਂ ਕੋਈ ਕੋ ਕਰਿਕੂਲਰ ਐਕਟੀਵਿਟੀਜ਼ ਦੀ ਗੱਲਬਾਤ ਹੋਵੇ, ਇਹ ਹਮੇਸ਼ਾ ਸ਼ਾਮਲ ਰਹਿੰਦਾ ਹੈ ਤੇ ਹਮੇਸ਼ਾ ਹੀ ਪੂਰੇ ਧਿਆਨ ਦੇ ਨਾਲ ਪੜ੍ਹਦਾ ਹੈ। ਮੈਂ ਇੱਥੇ ਇਹ ਕੋਸ਼ਿਸ਼ ਕਰ ਰਿਹਾ ਕਿ ਵਿਦਿਆਰਥੀ ਨੂੰ ਸਹੀ ਢੰਗ ਨਾਲ ਸਿੱਖਿਆ ਪ੍ਰਦਾਨ ਕਰਦੇ ਹਾਂ, ਕਿ ਉਹਨੂੰ ਕੋਈ ਸਹੀ ਗਾਈਡੈਂਸ ਦਿੰਦੇ ਹਾਂ, ਉਸ ਪੱਧਰ ਤੱਕ ਪਹੁੰਚਾਇਆ ਜਾ ਸਕੇ ਜਿੱਥੇ ਉਹ ਆਪਣਾ ਮੁਕਾਮ ਹਾਸਲ ਕਰ ਸਕੇ। ਸੋ ਹਾਲੇ ਤੱਕ ਅਸੀਂ ਸ਼ੁਰੂਆਤੀ ਦੌਰ ਦੇ ਵਿੱਚ ਹਾਂ ਤੇ ਅਸੀਂ ਦਸਵੀਂ ਤੱਕ ਦੀ ਪੜ੍ਹਾਈ ਤੋਂ ਬਾਅਦ ਇਹ ਨਿਸ਼ਚਿਤ ਕਰਾਂਗੇ ਕਿ ਵਿਦਿਆਰਥੀ ਕਿੱਧਰ ਨੂੰ ਚੱਲੂਗਾ।
ਤੁਸੀਂ ਅਨਿਰੁੱਧ ਸ਼ਰਮਾ ਜੀ ਦੇ ਪਿਤਾ ਵੀ ਹੋ ਤੇ ਇੱਕ ਟੀਚਰ ਵੀ ਹੋ, ਵਧੀਆ ਟੀਚਰ ਹੋ। ਤੁਸੀਂ ਹੋਰ ਬੱਚਿਆਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਵੈਸੇ ਤਾਂ ਜਿਹੜੀ ਇਹ ਅਚੀਵਮੈਂਟ ਹੈ ਜੀ, ਇਹਦੇ ਵਿੱਚ ਸਰਦਾਰ ਮਨਿੰਦਰ ਸਿੰਘ, ਜਿਹੜੇ ਕਿ ਗਾਈਡ ਟੀਚਰ ਸੀਗੇ, ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਇਕਬਾਲ ਸਿੰਘ ਜੀ ਤੇ ਸਮੂਹ ਸਟਾਫ ਦਾ ਵੱਡਾ ਯੋਗਦਾਨ ਹੈ। ਅਸੀਂ ਵੀ ਬੀਇੰਗ ਅ ਟੀਚਰ ਇਹ ਦੇਖਦੇ ਹਾਂ ਕਿ ਜਦੋਂ ਵਿਦਿਆਰਥੀ ਲਗਾਤਾਰ ਯਤਨ ਕਰਦਾ, ਕੋਸ਼ਿਸ਼ ਕਰਦਾ ਹੈ, ਤੇ ਇਸ ਅਧਿਆਪਕ ਦੀ ਵੀ ਇਹ ਜ਼ਿੰਮੇਵਾਰੀ ਹੈ ਕਿ ਨਾਲ ਨਾਲ ਆਪਣੇ ਵਿਦਿਆਰਥੀਆਂ ਨੂੰ ਉਸ ਗੱਲ ਦੇ ਲਈ ਪ੍ਰੇਰਿਤ ਵੀ ਕਰੇ ਤੇ ਉਹਦੀ ਅਗਵਾਈ ਕਰਦੇ ਆ ਉਹਦੇ ਲਈ ਬਣਦਾ ਸਹਿਯੋਗ ਵੀ ਦੇਵੇ। ਸੋ ਅਸੀਂ ਵੀ ਲਗਾਤਾਰ ਇਹ ਚਾਹੁੰਦੇ ਹਾਂ ਕਿ ਸਾਡਾ ਵਿਦਿਆਰਥੀ ਵੀ ਉਸੇ ਰੂਪ ਦੇ ਵਿੱਚ, ਸਾਡੇ ਵਿਦਿਆਰਥੀ ਉੱਠਣ, ਸਾਡੇ ਵਿਦਿਆਰਥੀ ਉਸੇ ਰੂਪ ਦੇ ਵਿੱਚ ਵੱਡੀਆਂ ਅਚੀਵਮੈਂਟਸ ਕਰਨ, ਵੱਡੀਆਂ ਪ੍ਰਾਪਤੀਆਂ ਕਰਨ, ਜਿਸ ਤਰੀਕੇ ਨਾਲ ਅਨਿਰੁੱਧ ਨੇ ਕੀਤੀਆਂ ਨੇ। ਸੋ ਅਸੀਂ ਆਪਣੇ ਵਿਦਿਆਰਥੀਆਂ ਨੂੰ ਵੀ ਇਸ ਗੱਲ ਲਈ ਬਹੁਤ ਮੋਟੀਵੇਟ ਕਰ ਰਹੇ ਹਾਂ।
ਇਹ ਨੇ ਅਨਿਰੁੱਧ ਸ਼ਰਮਾ ਜੀ ਦੇ ਟੀਚਰ ਮਨਿੰਦਰ ਮਨਿੰਦਰ ਸਿੰਘ ਜੀ, ਔਰ ਗੱਲ ਕਰਦੇ ਹਾਂ। ਹਾਂਜੀ ਸਰ, ਜਿਹੜਾ ਅਨਿਰੁੱਧ ਸ਼ਰਮਾ ਜੀ ਨੇ ਖਿਤਾਬ ਜਿੱਤਿਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਅ, ਮੈਂ ਮਨਿੰਦਰ ਸਿੰਘ, ਡੀਐਮ ਕੰਪਿਊਟਰ ਸਾਇੰਸ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, computer faculty, ਸਕੂਲ ਆਫ਼ ਐਮੀਨੈਂਸ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਨਿਰੁੱਧ ਸ਼ਰਮਾ, ਜੋ ਕਿ ਸਾਡੇ ਸਕੂਲ ਦਾ ਇੱਕ ਹੋਣਹਾਰ ਵਿਦਿਆਰਥੀ ਹੈ, ਨੌਵੀਂ ਕਲਾਸ ਦਾ ਵਿਦਿਆਰਥੀ ਹੈ। ਇਸ ਵਿਦਿਆਰਥੀ ਨੇ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕੀਤੀ, ਜਿਸ ਸਦਕਾ ਪਹਿਲਾਂ ਬਲਾਕ ਲੈਵਲ, ਫਿਰ ਡਿਸਟ੍ਰਿਕਟ ਲੈਵਲ, ਫਿਰ ਸਟੇਟ ਲੈਵਲ ਤੋਂ ਫਸਟ ਪੋਜੀਸ਼ਨ ਹਾਸਲ ਕੀਤੀ ਤੇ ਫਿਰ Punjab ਨੂੰ ਰਿਪਰੈਜ਼ੈਂਟ ਕਰਨ ਲਈ ਮੁੰਬਈ ਨਹਿਰੂ ਸਾਇੰਸ ਸੈਂਟਰ ਵਿਖੇ ਨੈਸ਼ਨਲ ਮੁਕਾਬਲੇ ਲਈ ਅਸੀਂ ਗਏ, ਜਿੱਥੇ ਇਸ ਵਿਦਿਆਰਥੀ ਨੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ Punjab ਦਾ ਨਾਂ ਪੂਰੇ ਇੰਡੀਆ ਵਿੱਚ ਨੈਸ਼ਨਲ ਰਨਰ ਅਪ ਪੋਜੀਸ਼ਨ ਲੈ ਕੇ ਰੌਸ਼ਨ ਕੀਤਾ। ਇਸ ਵਿਦਿਆਰਥੀ ਦੇ ਵਿੱਚ ਬਹੁਤ ਜ਼ਿਆਦਾ ਗੁਣ ਨੇ। ਸਕੂਲ ਨੂੰ, ਇਲਾਕੇ ਨੂੰ ਬਹੁਤ ਹੀ ਜ਼ਿਆਦਾ ਇਸ ਵਿਦਿਆਰਥੀ ਤੇ ਮਾਣ ਹੈ। ਇਸ ਨੇ ਆਪਣੇ ਮਾਤਾ-ਪਿਤਾ ਦਾ ਨਾਂ ਜਿੱਥੇ ਰੌਸ਼ਨ ਕੀਤਾ, ਉੱਥੇ ਹੀ ਮੇਰਾ ਨਾਂ ਵੀ ਬਰਾਬਰ ਰੌਸ਼ਨ ਕੀਤਾ ਤੇ ਇਹ ਬੱਚਾ ਫਿਊਚਰ ਵਿੱਚ ਬਹੁਤ ਹੀ ਜ਼ਿਆਦਾ ਤਰੱਕੀ ਕਰੇਗਾ।
ਸਰ, ਅੱਗੇ ਤੋਂ ਹੋਰ ਜਿਹੜੇ ਸਕੂਲ ਵਿੱਚ ਬੱਚੇ ਪੜ੍ਹਦੇ ਨੇ, ਉਹ ਇਸ ਅਨਿਰੁੱਧ ਸ਼ਰਮਾ ਤੋਂ ਮੋਟੀਵੇਟ ਹੋ ਰਹੇ ਨੇ ਜਾਂ ਨਹੀਂ?
ਬਿਲਕੁਲ ਮੋਟੀਵੇਟ ਹੋ ਰਹੇ ਨੇ ਜੀ। ਇਸ ਬੱਚੇ ਦੀ ਉਮਰ ਤਕਰੀਬਨ ਚੌਦਾਂ ਸਾਲ ਹੈ ਜੀ ਤੇ ਨੈਸ਼ਨਲ ਲੈਵਲ ਤੇ ਚੌਦਾਂ ਸਾਲ ਦੀ ਉਮਰ ਵਿੱਚ ਰਨਰ ਅਪ ਦੀ ਪੋਜੀਸ਼ਨ ਹਾਸਲ ਕਰਨਾ, ਜਿੱਥੇ ਅ, ਅਠਾਈ ਸਟੇਟਸ ਤੇ ਅੱਠ ਯੂਟੀਜ਼ ਵੱਲੋਂ ਸਟੇਟ ਵਿਨਰਸ ਦੇ ਵਿੱਚ ਪਾਰਟਿਸਿਪੇਟ ਕਰਕੇ, ਮੁਕਾਬਲੇ ਵਿੱਚ ਹਿੱਸਾ ਲੈ ਕੇ ਰਨਰ ਅਪ ਦੀ ਪੋਜੀਸ਼ਨ ਹਾਸਲ ਕਰਨਾ, ਇਸ ਤੋਂ ਵੱਧ ਵਿਦਿਆਰਥੀਆਂ ਲਈ ਕੀ ਮੋਟੀਵੇਸ਼ਨ ਹੋ ਸਕਦੀ ਹੈ ਵੀ ਇੱਕ ਸਰਕਾਰੀ ਸਕੂਲ ਦਾ ਬੱਚਾ ਇੰਨੀ ਅੱਗੇ ਜਾ ਕੇ ਪੂਰੇ Punjab ਰਾਜ ਦਾ ਸਕੂਲ ਆਫ ਐਮੀਨੈਂਸ ਦਾ ਨਾਮ ਰੌਸ਼ਨ ਕਰਕੇ ਆਇਆ ਹੈ, ਜਿੱਥੇ ਇੰਡੀਆ ਦੇ ਪ੍ਰੋਮੀਨੈਂਟ ਸਾਇੰਟਿਸਟ ਐਜ਼ ਏ ਜੱਜ ਹਾਜ਼ਰ ਸੀ। ਉਹਨਾਂ ਦੇ ਜਵਾਬਾਂ ਨੂੰ ਅ, ਬਹੁਤ ਹੀ ਵਧੀਆ ਤਰੀਕੇ ਨਾਲ ਦੇ ਕਰਕੇ ਉਹਨਾਂ ਨੂੰ ਸੈਟੀਸਫਾਈ ਕਰਨਾ, ਉਹਨਾਂ ਤੋਂ ਸ਼ਾਬਾਸ਼ ਹਾਸਲ ਕਰਨੀ ਤੇ ਇਸ ਬੱਚੇ ਦੀ ਜੋ ਪ੍ਰੈਜੈਂਟੇਸ਼ਨ ਸੀ, ਜੱਜਿਸ ਨੇ ਸਪੈਸ਼ਲੀ ਇਸ ਨੂੰ ਐਪਰੀਸ਼ੀਏਟ ਕੀਤਾ ਤੇ ਉੱਥੇ ਦੱਸਿਆ ਗਿਆ ਕਿ ਇਸ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ ਉਹ ਬਾਕੀਆਂ ਨਾਲੋਂ ਅਲੱਗ ਹੈ ਤੇ ਬਹੁਤ ਵਧੀਆ ਹੈ। ਇਹ ਇੱਕ ਬਹੁਤ ਜ਼ਿਆਦਾ ਮੋਟੀਵੇਸ਼ਨ ਦਾ ਸਾਧਨ ਹੈ। ਬੱਚੇ ਬਹੁਤ ਜ਼ਿਆਦਾ ਅ, ਅਨਿਰੁੱਧ ਸ਼ਰਮਾ ਨਾਲ ਗੱਲ ਕਰਕੇ ਵੀ ਫਖਰ ਮਹਿਸੂਸ ਕਰ ਰਹੇ ਨੇ, ਇਸ ਤੋਂ ਸਿੱਖ ਰਹੇ ਨੇ ਵੀ ਇਹਦੀ ਜਰਨੀ ਕਿਵੇਂ ਰਹੀ ਤੇ ਉਹਨਾਂ ਨੂੰ ਵੀ ਮਾਣ ਹੈ ਵੀ ਅਸੀਂ ਅਨਿਰੁੱਧ ਸ਼ਰਮਾ ਨਾਲ ਪੜ੍ਹ ਰਹੇ ਹਾਂ, ਇਸ ਦੇ ਨਾਲ ਕਲਾਸ ਵਿੱਚ ਬੈਠ ਰਹੇ ਹਾਂ।
ਸਰ, ਉੱਥੇ ਸਕੂਲ ਦੇ ਅਹ, ਜਿੱਥੇ ਕੰਪੀਟੀਸ਼ਨ ਹੋ ਰਿਹਾ ਸੀ, ਉੱਥੇ ਕਿੰਨੇ ਕੁ ਬੱਚੇ ਇਸ ਦੇ ਕੰਪੀਟੀਸ਼ਨ ਦੇ ਵਿੱਚ ਸੀ?
ਸਰ, ਅਠਾਈ ਸਟੇਟਸ ਦੇ ਸਟੇਟ ਵਿਨਰ ਸੀਗੇ, ਅੱਠ ਯੂਟੀਜ਼ ਦੇ ਵਿਨਰ ਸੀਗੇ, ਤਕਰੀਬਨ ਛੱਤੀ ਟੋਟਲ ਪਾਰਟਿਸਪੈਂਟ ਸੀ, ਜਿਨ੍ਹਾਂ ਚੋਂ ਮੈਨੂੰ ਲੱਗਦਾ ਵੀ ਸ਼ਾਇਦ ਬੱਤੀ ਹਾਜ਼ਰ ਹੋਏ ਸੀਗੇ। ਸੋ ਉਹਨਾਂ ਨਾਲ ਸਾਡਾ ਮੁਕਾਬਲਾ ਸੀ।
ਸੋ ਤੁ- ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਇੰਡੀਅਨ ਟੀਵੀ ਨਿਊਜ਼ ਦੇ ਅਜੇ ਕੁਮਾਰ ਅਮਲੋਹ ਵੱਲੋਂ। ਨਮਸਕਾਰ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼, ਮੈਂ ਅਜੇ ਕੁਮਾਰ ਅਮਲੋਹ। ਅੱਜ ਸਾਡੇ ਅਮਲੋਹ ਦੀ ਸ਼ਾਨ ਅਨਿਰੁੱਧ ਸ਼ਰਮਾ ਜੀ, ਜਿਨ੍ਹਾਂ ਨੇ ਨੈਸ਼ਨਲ ਵਿੱਚ ਰਨਰ ਅਪ ਦਾ ਖਿਤਾਬ ਜਿੱਤਿਆ ਹੈ। ਆਓ ਗੱਲ ਕਰਦੇ ਹਾਂ ਅਨਿਰੁੱਧ ਸ਼ਰਮਾ ਜੀ ਨਾਲ। ਹਾਂਜੀ ਅਨਿਰੁੱਧ ਸ਼ਰਮਾ ਜੀ, ਤੁਸੀਂ ਕਿਸ ਵਿਸ਼ੇ ਤੇ ਖਿਤਾਬ ਜਿੱਤਿਆ ਹੈ?
ਹਾਂ, ਨਮਸਕਾਰ ਸਰ। ਸਰ, ਮੇਰਾ ਟੌਪਿਕ ਸੀ ਸਾਇੰਸ ਸੈਮੀਨਾਰ ਦੇ under artificial intelligence potentials and concerns। ਉਸ ਵਿੱਚ ਆਪਣੇ ਸਕੂਲ ਦੀ ਸੈਕੰਡ ਪੋਜੀਸ਼ਨ ਆਈ ਹੈ, ਯਾਨੀ ਕਿ ਰਨਰ ਪੋਜੀਸ਼ਨ ਹਾਸਿਲ ਕੀਤੀ ਹੈ ਆਪਾਂ।
ਤੇ ਸਰ, ਤੁਸੀਂ ਇਹ ਪਹਿਲਾਂ ਡਿਸਟ੍ਰਿਕਟ ਵਾਈਜ਼, ਬਲਾਕ ਲੈਵਲ, ਕਿੱਥੇ ਤੋਂ ਕਿ- ਕਿਸ ਤਰ੍ਹਾਂ ਕਿੱਦਾਂ ਪਹੁੰਚੇ ਤੁਸੀਂ?
ਜੀ ਸਰ, ਸਭ ਤੋਂ ਪਹਿਲਾਂ ਸਕੂਲ 'ਚ ਮੇਰੀ ਸਿਲੈਕਸ਼ਨ ਹੋਈ। ਸਕੂਲ 'ਚ ਸਾਰੇ ਬੱਚਿਆਂ ਨੂੰ ਬੁਲਾਇਆ ਗਿਆ, ਉਹਨਾਂ ਤੋਂ ਸੁਣਿਆ ਗਿਆ ਤੇ ਮੈਨੂੰ ਸਿਲੈਕਟ ਕੀਤਾ ਗਿਆ। ਫਿਰ ਨੈਕਸਟ ਬਲਾਕ ਤੇ, ਫਿਰ ਡਿਸਟ੍ਰਿਕਟ ਤੇ ਫਿਰ ਸਟੇਟ ਤੇ ਕੁਆਲੀਫਾਈ ਤੇ ਜਿੱਤਣ ਤੋਂ ਬਾਅਦ ਮੇਰੀ ਪੋਜੀਸ਼ਨ ਮੇਰੀ ਫਸਟ ਪੋਜੀਸ਼ਨ ਆਉਣ ਤੋਂ ਬਾਅਦ ਮੈਨੂੰ ਨੈਸ਼ਨਲ ਲੈਵਲ ਲਈ ਚੁਣਿਆ ਗਿਆ ਕਿ ਮੈਂ Punjab ਨੂੰ ਰਿਪਰੈਜ਼ੈਂਟ ਕਰਨ ਦਾ ਮੈਨੂੰ ਮੌਕਾ ਮ- ਦਿੱਤਾ ਗਿਆ ਤੇ ਫਿਰ ਨੈਸ਼ਨਲ ਲੈਵਲ ਤੇ ਮੈਂ ਗਿਆ।
ਨੈਸ਼ਨਲ ਲੈਵਲ ਤੇ ਤੁਹਾਡੇ ਨਾਲ ਕਿੰਨੇ ਕੁ ਕੰਪੀਟੀਟਰ ਸੀ, ਤੁਹਾਡੇ ਨਾਲ ਕਿੰਨੇ ਕੁ ਵਿਦਿਆਰਥੀ ਸੀ ਨਾਲ?
ਜਿਵੇਂ ਕਿ ਸਰ, ਆਲ ਇੰਡੀਆ ਦਾ ਹੀ ਕੰਪੀਟੀਸ਼ਨ ਸੀ, ਪਰ ਉੱਥੇ ਬੱਤੀ ਪਾਰਟਿਸਪੈਂਟਸ, ਯਾਨੀ ਕਿ ਅਠਾਈ ਯੂਨੀਅਨ ਟੈਰੀਟਰੀਜ਼ ਤੇ ਅੱਠ, ਅ, ਅਠਾਈ ਸਟੇਟਸ ਤੇ ਅੱਠ ਯੂਨੀਅਨ ਟੈਰੀਟਰੀਜ਼ ਤੋਂ ਬੱਤੀ ਪਾਰਟਿਸਪੈਂਟਸ ਆਏ ਸੀਗੇ, like one from each state or U T almost। ਤੇ ਮੋਸਟਲੀ ਕਨਵੈਂਟ ਸਕੂਲ ਦੇ ਬੱਚੇ ਸੀਗੇ ਤੇ ਜਿੱਥੋਂ ਤੱਕ ਮੈਂ ਆਬਜ਼ਰਵ ਕੀਤਾ, ਸਿਰਫ ਦੋ ਸਰਕਾਰੀ ਸਕੂਲ ਸੀ।
ਤੇ ਵੱਡੇ ਮਾਣ ਦੀ ਗੱਲ ਹੈ, ਇੱਕ ਅ, ਸਰਕਾਰੀ ਸਕੂਲ ਦਾ ਬੱਚਾ ਰਨਰ ਅਪ ਦੇ ਤੌਰ ਤੇ ਆਪਣਾ ਖਿਤਾਬ ਜਿੱਤ ਕੇ ਲੈ ਕੇ ਆਇਆ Punjab ਦਾ, ਤੇ ਤੁਹਾਨੂੰ ਇਸ ਬਾਰੇ ਕਿੰਨਾ ਕੁ ਮਾਣ ਹੋ ਰਿਹਾ?
ਸੱਚੀ ਦੱਸਾਂ ਤਾਂ ਆਮ ਸਪੀਚਲੈਸ। ਮੇਰੇ ਕੋਲ ਇਹਦੇ ਸਹੀ ਸ਼ਬਦ ਹੀ ਨਹੀਂ ਮੈਂ ਕਿਵੇਂ ਡਿਫਾਈਨ ਕਰਾਂ। ਜ- ਉਸ ਦਿਨ ਸਾਨੂੰ, ਜਿਸ ਦਿਨ ਮੈंने ਸ- ਬੁਲਾਇਆ ਗਿਆ ਰਨਰ ਅਪ ਦੇ ਤੌਰ ਤੇ, ਸਰ ਦੀ ਖੁਸ਼ੀ ਤੇ ਵਾਪਸ ਆਉਣ ਤੋਂ ਬਾਅਦ ਸਾਡੇ ਪ੍ਰਿੰਸੀਪਲ ਸਰ ਦੀ ਤੇ ਮੇਰੇ ਪੇਰੈਂਟਸ ਦੀ ਤੇ ਬਾਕੀ ਸਾਰੇ ਟੀਚਰਸ ਦੀ ਸਪੋਰਟ ਦੇ ਕਾਰਨ ਤੇ ਉਹ ਇੰਨੇ ਖੁਸ਼ ਸੀ, ਉਹ ਖੁਸ਼ੀ ਨੂੰ ਹੀ ਮੈਂ ਆਪਣਾ ਮਾਣ ਸਮਝਦਾ ਹੈ।
ਤੁਹਾਨੂੰ ਮੋਟੀਵੇਟ ਸਭ ਤੋਂ ਜ਼ਿਆਦਾ ਕਿਸ ਨੇ ਕੀਤਾ?
ਸਭ ਤੋਂ ਵੱਡਾ ਰੋਲ ਮੈਂ ਮੈਂ ਸੋਚਦਾ ਹਾਂ ਕਿ ਮੇਰੇ ਗਾਈਡ ਟੀਚਰ ਮਨਿੰਦਰ ਸਰ ਨੇ ਕੀਤਾ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਤੇ ਰੈਦਰ ਕੰਪੀਟੀਸ਼ਨ ਉਹਨਾਂ ਨੇ ਸ- ਮੈਨੂੰ ਬਹੁਤ ਸਾਰੀ ਲਾਈਫ ਸਕਿੱਲਸ ਤੇ ਲਾਈਫ ਲੈਸਨਸ ਵੀ ਦੱਸੇ ਤੇ ਮੇਰੇ ਪੇਰੈਂਟਸ, ਮੇਰੇ ਟੀਚਰਸ, ਸਾਡੇ ਪ੍ਰਿੰਸੀਪਲ ਸਰ ਨੇ ਵੀ ਸਾਨੂੰ ਬਹੁਤ ਸਪੋਰਟ ਤੇ ਮੋਟੀਵੇਟ ਕੀਤਾ।
ਤੁਹਾਡਾ ਇਸ ਤੋਂ ਬਾਅਦ ਤੁਹਾਡਾ ਏਮ ਕੀ ਹੈ?
ਮੈਂ ਇਸ ਕੰਪੀਟੀਸ਼ਨ ਤੇ ਇਸ ਪੋਜੀਸ਼ਨ ਨੂੰ ਇੱਕ ਆਪਣੀ ਕੈਰੀਅਰ ਦੀ ਸਟਾਰਟਿੰਗ ਪੁਆਇੰਟ ਦੇ ਤੌਰ ਤੇ ਦੇਖਦਾ ਹਾਂ, like the first step towards my successfulness। ਤੇ ਮੇਰਾ ਏਮ ਹੈ ਕਿ ਮੈਂ ਹੋਰ ਗੇਨ ਕਰਾਂ, ਹੋਰ ਮੈਂ ਲਰਨ ਕਰਦਾ ਹਾਂ ਤੇ ਅਲਟੀਮੇਟਲੀ ਇੱਕ ਸਕਸੈਸਫੁਲ ਕਰੀਅਰ ਅਡਾਪਟ ਕਰਾਂ।
ਤੁਹਾਡੇ ਫਾਦਰ ਸਾਹਿਬ ਵੀ ਇੱਕ ਟੀਚਰ ਨੇ, ਵਧੀਆ ਟੀਚਰ ਨੇ, ਉਹਨਾਂ ਨੇ ਤੁਹਾਨੂੰ ਕਿੰਨਾ ਕੁ ਸਾਥ ਦਿੱਤਾ?
ਜੀ। ਮੇਰੇ ਫਾਦਰ ਰਜੇਸ਼ ਕੁਮਾਰ ਜੀ, ਉਹਨਾਂ ਦਾ ਬਹੁਤ ਅਲਟੀਮੇਟ ਸਪੋਰਟ ਮੈਨੂੰ ਰਿਹਾ। ਜਿਵੇਂ ਕਿ ਆਮ ਸਟੂਡੈਂਟ ਤੇ ਇਸ ਦੇ ਨਾਲ ਰੂਟੀਨ ਦੀ ਪੜ੍ਹਾਈ ਜਿਹੜੀ ਹੈ ਡਿਸਟਰਬ ਹੁੰਦੀ ਹੈ, ਉਹਨਾਂ ਨੇ ਮੈਨੂੰ ਇਸ ਗੱਲ 'ਚ ਬੇਹੱਦ ਹੀ ਬਿਹਤਰੀਨ ਤਰੀਕੇ ਨਾਲ ਮੋਟੀਵੇਟ ਕੀਤਾ ਤੇ ਕਿ ਹਲੇ ਮੈਂ ਇੱਕ ਪਾਸੇ ਫੋਕਸ ਕਰਾਂ ਤੇ ਉਹਨੂੰ ਅਚੀਵ ਕਰਨਾ। ਇਸ ਲਈ ਮੈਂ ਉਹਨਾਂ ਨੇ ਤਾਂ ਬਹੁਤ ਹੀ ਬਹੁਤ ਜ਼ਿਆਦਾ ਮੋਟੀਵੇਟ ਕੀਤਾ।
ਤੁਹਾਨੂੰ ਉੱਥੇ ਪ੍ਰਾਈਜ਼ ਦੇ ਤੌਰ ਤੇ ਕੋਈ ਸਕਾਲਰਸ਼ਿਪ ਵਗੈਰਾ ਕੀ ਮਿਲਿਆ ਤੁਹਾਨੂੰ?
ਜੀ ਸਰ, ਨਹਿਰੂ ਸਾਇੰਸ ਸੈਂਟਰ, ਇਹ ਅੰਡਰ ਆਉਂਦਾ ਹੈ National Council of Science Museums। ਜਿਵੇਂ ਕਿ ਰਨਰ ਪੋਜੀਸ਼ਨ ਦੇ ਤੌਰ ਤੇ ਮੈਨੂੰ ਚੌਵੀ ਹਜ਼ਾਰ ਦੀ ਸਕਾਲਰਸ਼ਿਪ ਲੱਗੀ ਹੈ।
ਤੁਹਾਨੂੰ ਨੈਸ਼ਨਲ ਅਵਾਰਡ ਜਿੱਤਣ ਤੇ ਬਹੁਤ ਬਹੁਤ ਮੁਬਾਰਕਾਂ।